ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Arth TV, ਮੈਂ ਹਾਂ ਨੇਹਾ। ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਦੋ ਸਕੇ ਭਰਾਵਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਜੋ ਪਿਛਲੇ ਕਾਫੀ ਸਮੇਂ ਤੋਂ ਨਸ਼ੇ ਦੇ ਕਾਲੇ ਕਾਰੋਬਾਰ ਨਾਲ ਜੁੜੇ ਹੋਏ ਸਨ। ਉੱਥੇ ਹੀ ਇਹਨਾਂ ਦੋਵਾਂ ਭਰਾਵਾਂ ਨੇ ਬੌਬੀ ਅਤੇ ਕਰਨ ਕੋਲੋਂ ਪੁਲਿਸ ਵੱਲੋਂ 50 ਗ੍ਰਾਮ ਹੈਰੋਇਨ, ਇੱਕ ਕੰਪਿਊਟਰ ਕੰਡਾ ਜ਼ਬਤ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਇੱਕ ਗੱਡੀ ਅਤੇ ਡਰਾਈਵਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਇਹਨਾਂ ਨਾਲ ਅੰਮ੍ਰਿਤਸਰ ਤੇ ਇਹ ਹੈਰੋਇਨ ਲੈ ਕੇ ਆਉਂਦਾ ਸੀ। ਬਟਾਲਾ ਦੇ ਸਿਟੀ ਪੁਲਿਸ ਥਾਣਾ ਐਸਐਚਓ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਨਾਕਾਬੰਦੀ ਦੌਰਾਨ ਇੱਕ ਸਵਿਫਟ ਗੱਡੀ ਨੂੰ ਰੋਕ ਜਦ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ ਦੇ ਚਾਲਕ ਵੱਲੋਂ ਪਹਿਲਾਂ ਹੀ ਗੱਡੀ ਨੂੰ ਦੌੜਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ 'ਚ ਸਵਾਰ ਡਰਾਈਵਰ ਅਤੇ ਦੋ ਹੋਰ, ਜਿਨ੍ਹਾਂ ਦੀ ਪਹਿਚਾਣ ਬੌਬੀ ਅਤੇ ਕਰਨ ਵਜੋਂ ਹੋਈ ਸੀ, ਦੀ ਤਲਾਸ਼ੀ ਲੈਣ ਤੇ ਹੀ ਉਹਨਾਂ ਕੋਲੋਂ 25 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਚੱਲਦੇ ਦੋਵਾਂ ਖਿਲਾਫ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਡਰਾਈਵਰ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਕਿੱਥੋਂ ਇਹ ਨਸ਼ਾ ਲੈ ਕੇ ਆਉਂਦੇ ਸਨ ਅਤੇ ਉਸ ਅਨੁਸਾਰ ਅੱਗੇ ਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ।
ਮਾਨਯੋਗ ਐਸਐਸਪੀ ਸਰਦਾਰ ਸਤਿੰਦਰ ਸਿੰਘ ਆਈਪੀਐਸ, ਐਸਐਸਪੀ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਰਦਾਰ ਗੁਰਪ੍ਰੀਤ ਸਿੰਘ ਜੀ ਐਸਪੀ ਡਿਟੈਕਟਿਵ ਜੀ ਦੇ ਸੁਪਰਵਿਜ਼ਨ ਹੇਠ ਸ੍ਰੀ ਲਲਿਤ ਕੁਮਾਰ ਜੀ ਡੀਐਸਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਏਐਸਆਈ ਬਲਦੇਵ ਸਿੰਘ ਨੇ ਹਾਥੀ ਗੇਟ ਜਿਹੜਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਤੇ ਇੱਕ ਗੱਡੀ ਆਈ Swift car number PB 35V 7017, Swift car white colour ਦੀ ਆਈ, ਜੋ ਨਾਕੇ ਦੇ ਦੌਰਾਨ ਇਹਨੇ ਰੋਕਿਆ ਉਹਨਾਂ ਨੂੰ। ਉਹਦੇ ਵਿੱਚ ਤਿੰਨ ਜਵਾਨ ਸਵਾਰ ਸੀ, ਇੱਕ ਡਰਾਈਵਰ ਤੇ ਦੋ ਭਰਾ ਸੀ। ਇੱਕ ਦਾ ਨਾਮ ਬੋਵੀ ਤੇ ਇੱਕ ਦਾ ਨਾਮ ਕਰਨ ਸਨ of ਰਾਜਕੁਮਾਰ। ਇਹ ਦੋਨੋਂ ਹਾਥੀ ਗੇਟ ਦੇ ਰਹਿਣ ਵਾਲੇ ਸੀਗੇ। ਇਹ ਕਾਫੀ ਸਮੇਂ ਦੇ ਉੱਤੋਂ ਜਿਹੜੇ ਆ ਉਹ ਨਸ਼ੇ ਦਾ ਜਿਹੜਾ ਧੰਦਾ ਕਰਦੇ ਆ ਰਹੇ ਆ ਤੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੀ ਜਾ ਕੇ ਲੋਕਾਂ ਨੂੰ ਜਿਹੜਾ ਨਸ਼ਾ ਕਰਦੇ ਸੀ। ਕਾਫੀ ਵਾਰ ਇਹਨਾਂ ਨੂੰ ਅੱਗੇ ਵੀ ਰੇਡ ਕੀਤੇ ਗਏ, ਅੱਗੇ ਵੀ ਪੁਲਿਸ ਪਾਰਟੀ ਜਾਂਦੀ ਰਹੀ, ਪਰ ਇਹ ਅੱਗੇ ਪਿੱਛੇ ਹੋ ਜਾਂਦੇ ਸੀਗੇ। ਜਦੋਂ ਉਹਨਾਂ ਦਾ ਪਤਾ ਲੱਗਾ ਤੇ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਐਸਆਈ ਬਲਦੇਵ ਸਿੰਘ ਨੇ ਗੱਡੀ ਨੂੰ ਰੋਕ ਕੇ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਤੇ ਬੋਵੀ ਦੇ ਜਿਹੜੀ ਪੈਂਟ ਦੀ ਜੇਬ ਦੇ ਵਿੱਚੋਂ ਇਹ ਇੱਕ ਮੋਮੀ ਲਿਫਾਫਾ ਨਿਕਲਿਆ, ਜਿਸ ਨੂੰ ਚੈੱਕ ਕਰਨ ਤੇ ਉਹਦੇ ਵਿੱਚੋਂ ਜਿਹੜੀ ਹੀਰੋਇਨ 25 ਗ੍ਰਾਮ ਬਰਾਮਦ ਹੋਈ। ਜਿਹੜਾ ਇਸ ਦਾ ਭਰਾ ਸੀਗਾ ਕਰਨ, ਉਸ ਕੋਲੋਂ ਇੱਕ ਕੰਡਾ ਬਰਾਮਦ ਹੋਇਆ। ਤੇ ਜਿਹੜੀ ਗੱਡੀ ਹੈਗੀ ਸਵਿਫਟ ਕਾਰ, ਇਹ ਟੈਕਸੀ ਸਟੈਂਡ ਤੋਂ ਕਿਰਾਏ ਤੇ ਲੈ ਕੇ ਤੇ ਇਹ ਅੰਮ੍ਰਿਤਸਰ ਤੋਂ ਸਮਾਨ ਲੈ ਕੇ ਆਉਂਦੇ ਆਗੇ। ਇਹ ਇਸ ਤਰ੍ਹਾਂ ਹੀ ਦੂਜੇ ਚੌਥੇ ਦਿਨ ਜਾ ਕੇ ਸਮਾਨ ਲੈ ਕੇ ਆਉਂਦੇ ਸੀਗੇ। ਤੇ ਜਿਹੜਾ ਡਰਾਈਵਰ ਹੈਗਾ, ਇਹਦੇ ਬਾਰੇ ਵੀ ਤਸਦੀਕ ਕੀਤੀ ਜਾ ਰਹੀ ਕਿ ਫਿਲਹਾਲ ਅੱਗੇ ਵੀ ਇਹਨਾਂ ਨੇ ਕਾਫੀ ਵਾਰ, ਦੋ ਚਾਰ ਵਾਰਾਂ ਉਹਨਾਂ ਦੇ ਨਾਲ ਇਹ ਜਾ ਕੇ ਆਇਆ ਆ।
ਸਰ, ਪਹਿਲਾਂ ਰਿਕਾਰਡ ਕੀ ਇਹਨਾਂ ਦਾ?
ਪਹਿਲੋਂ ਰਿਕਾਰਡ ਇਹਨਾਂ ਦਾ ਜਿਹੜੇ ਕਾਫੀ ਅਰਸੇ ਤੋਂ ਵੇਚਦੇ ਹੈਗੇ, ਮਹੱਲੇ ਦੇ ਵਿੱਚ ਇਹਨਾਂ ਦਾ ਕਾਫੀ ਬਹੁਤ ਜ਼ਿਆਦਾ ਰੌਲਾ ਆ ਕਿ ਕਾਫੀ ਸਮੇਂ ਤੋਂ ਕੰਮ ਕਰਦੇ, ਪਰ ਇਹਨਾਂ ਦੇ ਉੱਪਰ ਕੋਈ ਕੇਸ ਰਜਿਸਟਰਡ ਨਹੀਂ ਸੀ ਹੈਗਾ। ਫਿਰ ਇਹਨਾਂ ਦੇ ਉੱਤੇ ਆਪਣੇ ਐਸਆਈ ਸੁਰਿੰਦਰ ਸਿੰਘ ਨੇ ਮੁਕੱਦਮਾ ਨੰਬਰ 13 ਮਿਤੀ 19/1/23 ਜੁਰਮ 216185 ਐਨਡੀਪੀਐਸ ਥਾਣੇ ਸਿਟੀ ਦਰਜ ਰਜਿਸਟਰ ਕਰਕੇ ਜਿਹੜੀ ਤਫਤੀਸ਼ ਕੀਤੀ ਜਾ ਰਹੀ ਆ। ਤੇ ਅੱਜ ਇਹਨਾਂ ਦਾ ਜਿਹੜਾ ਅਦਾਲਤ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹਨਾਂ ਪਾਸੋਂ ਹੋਰ ਵੀ ਜਿਹੜੇ ਅਗਲੇ ਬੰਦੇ ਜਿੱਥੋਂ ਇਹ ਲੈ ਕੇ ਆਉਂਦੇ ਆ, ਗਾਂਹ ਫਾਰਵਰਡ ਬੈਕਵਰਡ ਲਿੰਕ ਜਿਹੜੇ ਆ ਉਹਨਾਂ ਤੱਕ ਪਹੁੰਚਿਆ ਜਾਵੇਗਾ।
ਸਰ, ਹੁਣ ਇਹ ਨਸ਼ਾ ਲੈ ਕੇ ਆ ਰਹੇ ਸੀ ਕਿ ਦੇਣ ਜਾ ਰਹੇ ਸੀ?
ਨਹੀਂ, ਸੋਨੇ ਫਿਲਹਾਲ ਅੰਮ੍ਰਿਤਸਰ ਤੋਂ ਲੈ ਕੇ ਆ ਰਹੇ ਸੀਗੇ।